ਜੇ ਤੁਹਾਨੂੰ ਕੋਈ ਮਾੜਾ ਕਹਿੰਦਾ ਏ, ਰਤਾ ਵੀ ਘਬਰਾਓ ਨਾ, ਇੱਕ ਦੀਆਂ ਚਾਰ ਸੁਣਾਓ ਨਾ। ਜੇ ਕੋਈ ਤੁਹਾਨੂੰ ਮਾੜਾ ਕਹਿੰਦਾ ਏ, ਰਤਾ ਵੀ ਘਬਰਾਓ ਨਾ, ਇੱਕ ਦੀਆਂ ਚਾਰ ਸੁਣਾਓ ਨਾ। ਜਿਹੜੇ ਤੁਹਾਨੂੰ ਜਾਣਦੇ ਨੇ, ਤੁਹਾਡੀ ਸੋਚ ਨੂੰ ਪਹਿਚਾਣਦੇ ਨੇ, ਉਹ ਮਾੜਾ ਕਹਿਣ ਵਾਲੇ ਨੂੰ ਰੋਕਣਗੇ, ਕਈ ਵਾਰੀ ਉਹਨੂੰ ਟੋਕਣਗੇ, ਉਹਨੂੰ ਚੰਗਾ ਮਾੜਾ ਸੁਣਾਉਣਗੇ, ਉਹਦਾ ਮੂੰਹ ਬੰਦ ਕਰਾਉਣਗੇ। ਤੁਸੀਂ ਆਪਣੀ ਸੋਚ ਵਿਗਾੜੋ ਨਾ, ਤੁਸੀਂ ਕਿਸੇ ਦਾ ਬੁਰਾ ਚਾਹੋ ਨਾ, ਤੁਸੀਂ ਆਪਣੀ ਸੋਚ ਬਣਾਈ ਰੱਖੋ, ਹਰ ਇੱਕ ਦਾ ਭਲਾ ਚਾਹੀ ਰੱਖੋ, ਤੁਹਾਡਾ ਭਲਾ ਹੀ ਹੋਵੇਗਾ, ਤੁਹਾਡਾ ਵਾਲ ਨਹੀਂ ਵਿੰਗਾ ਹੋਵੇਗਾ, ਤੁਹਾਡਾ ਭਲਾ ਹੀ ਹੋਵੇਗਾ, ਕਦੇ ਵਾਲ ਵੀ ਵਿੰਗਾ ਨਹੀਂ ਹੋਵੇਗਾ। ਦੋਸਤੋ, ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ।